ਪਲਾਉਣੇ ਜਾ ਕੇ ਤਿੰਨਾਂ ਚੌਂ ਮਹੀਨਿਆਂ ਨੂੰ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਅੱਜ ਆਪਾਂ ਆਏ ਆ ਜੀ ਪਿੰਡ ਢਿੰਗਰਾ ਕਲੋਨੀ, ਆਕਾਸ਼ ਵੀਰ ਦੀ ਛੱਤ ਤੇ, ਤੇ ਇਹਨਾਂ ਜਿਹੜੇ ਕਬੂਤਰ ਆ ਤੁਹਾਨੂੰ ਆਪਾਂ ਇਹਨਾਂ ਦਾ ਸ਼ੌਂਕ ਕਰਾਉਂਦੇ ਆ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਨੇ?
ਲਓ ਜੀ, ਆਪਣੇ ਸਾਬੀ ਵੀਰ ਆ ਤੇ ਨਾਲ ਆਕਾਸ਼ ਵੀਰ ਆ, ਇਹਨਾਂ ਦੀ ਛੱਤ ਆ ਤੇ ਇਹ ਵੀਰ ਜਿਹੜੇ ਰਲ ਕੇ ਇੱਥੇ ਸ਼ੌਂਕ ਕਰਦੇ ਆ। ਤੇ ਜਿਹੜਾ ਆਹ ਕਬੂਤਰ ਆ, ਕਿਹੜਾ ਕਬੂਤਰ ਆ ਵੀਰ ਜੀ?
ਹਾਂਜੀ, ਗੋਲਡਨ ਕਬੂਤਰ ਜੀ।
ਲਓ ਜੀ, ਸਾਬੀ ਵੀਰ ਤੁਹਾਨੂੰ ਸ਼ੌਂਕ ਕਰਾਉਂਦਾ ਵਾ। ਅੱਜ ਸਾਬੀ ਵੀਰ ਆਇਆ ਸੀ ਤੇ ਤੁਹਾਨੂੰ ਗੋਲਡਨ ਕਬੂਤਰ ਦਾ ਸ਼ੌਂਕ ਕਰਾਉਣ ਲੱਗੇ ਜੀ। ਓਕੇ ਜੀ, ਪਰ ਬਾਜੀ ਦਾ ਸਾਬੀ ਵੀਰ ਸ਼ੌਂਕ ਕਰਾ ਦੋ।
ਉਹ ਕੱਸੇ ਕੁਸੇ ਪਰ ਕਬੂਤਰ ਨੇ।
ਆਹੋ, ਇਹ ਤੇ ਹੁਣ ਜਿਹੜੀ ਆ ਅਜੇ ਪਰ ਪਟਾਈ ਦੇਣੀ ਜੀ ਅਸੂ ਵਾਸਤੇ ਇਹਨਾਂ ਨੂੰ।
ਹਾਂਜੀ, ਦੇਣੀ ਆ, ਅੱਜ ਜਾਂ ਕੱਲ੍ਹ ਦੇਣੀ ਪਰ ਪਟਾਈ।
ਤਗੜਾ ਸ਼ੌਂਕ ਕਰਾਂਗੇ ਫੇਰ ਅਸੀਂ।
ਐਤਕੀ ਤਗੜਾ ਹੀ ਸ਼ੌਂਕ ਕਰਾਂਗੇ, ਟੈਨਸ਼ਨ ਨਾ ਲਓ।
ਠੀਕ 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 ਹੈ ਜੀ।
ਹਾਂਜੀ, ਆ ਵੇ ਰਿਜ਼ਲਟ ਵਧੀਆ, ਕਬੂਤਰ ਉੱਡਦਾ, ਇਹਦੇ ਨਾਲ ਬੱਚੇ ਵੀ ਉਡਾਉਂਦਾ ਹੈਗਾ ਆਪਣੇ।
ਤੇ ਇਹਦਾ ਕੀ ਰਿਜ਼ਲਟ ਰਿਹਾ ਆਪਣੇ ਕੋਲ ਇਸ ਕਬੂਤਰ ਦਾ? ਠੀਕ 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 ਠੀਕ।
ਹਾਂਜੀ, ਤੇ ਬਾਕੀ ਡਾਰ ਦੀ ਤੇ ਕੋਈ ਗੱਲ ਨਹੀਂ, ਭਾਵੇਂ ਜਿੰਨਾ ਮਰਜ਼ੀ ਉੱਡ ਲੈ ਕਬੂਤਰ, ਉਹ ਤਾਂ ਆਪਾਂ ਦੱਸ ਨਹੀਂ ਸਕਦੇ।
ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਹੈ। ਲਓ ਜੀ, ਆਪਣਾ ਵੀਰ ਆ ਗਿਆ ਤੇ ਕਦਰੀ ਸਾਧ।
ਕਤਰੀ ਸਿੰਘ। ਹਾਂਜੀ ਹਾਂਜੀ,
ਹਾਂਜੀ ਹਾਂਜੀ, ਮਿੱਠੂ ਦਾ ਚੇਲਾ,
ਤੇ ਲਓ ਜੀ, ਮਿੱਠੂ ਮਿੱਠੂ ਵੀਰ ਦਾ ਸ਼ਾਗਿਰਦ ਆ।
ਮਿੱਠੂ ਵੀਰ ਦਾ ਸ਼ਾਗਿਰਦ ਜੇ।
ਆ ਮਿੱਠੂ ਵੀਰ ਆਪਣਾ ਇਹਦਾ ਸ਼ਾਗਿਰਦ ਹੈਗਾ ਵਾ।
ਹਾਂਜੀ ਹਾਂਜੀ
ਤੇ ਲਓ ਜੀ, ਇਹਨਾਂ ਦੇ ਘਰ ਦੀ ਬਰੀਡ ਹੀ ਇਹਨੇ ਸਾਰੀ ਭੇਜੀ ਮਿੱਠੂ ਨੇ ਆਪਣੇ ਨੇ।
ਆਹ ਵੇਖੋ ਉਸਤਾਦ ਜੀ ਕਬੂਤਰ।
ਹਾਂਜੀ ਹਾਂਜੀ, ਮਿੱਠੂ ਵੀਰ ਵੱਲੋਂ ਆਏ ਕਬੂਤਰ ਆਪਣੇ ਕੋਲ।
ਅੱਛਾ ਜੀ, ਆ ਲਓ ਜੀ, ਆ ਕਬੂਤਰ ਇੱਕ, ਇਹਦਾ ਤੁਹਾਨੂੰ ਸ਼ੌਂਕ ਕਰਾਉਂਦੇ।
ਇਹ ਗਾੜੀਆਂ ਕ੍ਰਾਸ ਹੋ ਹੋ ਕੇ ਆਉਂਦੇ ਹੀ ਆਪਣੇ ਕੋਲ।
ਠੀਕ ਠੀਕ ਹੈ। ਇਹ ਕਿਹੜਾ ਕਬੂਤਰ ਸਾਬੀ ਵੀਰ ਜੀ?
ਇਹ
ਨਹੀਂ ਪਤਾ।
ਲਓ ਜੀ, ਆਹ ਕਬੂਤਰ ਹੈਗਾ, ਇਹਦੀ ਅੱਖ ਹੈਗੀ ਜੀ ਕਬੂਤਰ ਦੀ। ਪਰ ਬਾਈ ਦਾ ਸ਼ੌਂਕ ਕਰਾਓ ਜੀ।
ਕੱਟਿਆ ਹੈਗਾ ਕਬੂਤਰ।
ਲੈ ਜਾਣਾ ਨਹੀਂ, ਇਹ ਪਰ ਪਟਾਈ ਦੇਣੇ ਇੱਕ ਦੋ ਦਿਨਾਂ ਦੇ ਵਿੱਚ।
ਕੱਟਿਆ ਹੈਗਾ। ਲਓ ਜੀ, ਫਿਰ ਵੀ ਹਾਂਜੀ, ਇਹ
ਇੱਕ ਆਹ ਮਾਦੀ ਏ,
ਕਬੂਤਰ ਦੀ ਟੇਲ ਵੇਖ ਲਓ, ਕਬੂਤਰ ਦੀ ਟੇਲ ਵੇਖ ਲਓ।
ਰੁਕ ਜਾਓ, ਇੱਕ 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 ਕਰਕੇ। ਠੀਕ ਹੈ ਜੀ।
ਹਾਂਜੀ,
ਤੇ ਆਹ ਕਬੂਤਰ ਆ ਜੀ, ਪੂਰੇ ਕਬੂਤਰ ਦਾ ਗਾਟਾ ਗੁੱਟਾ ਦਿਖਾ ਲਓ। ਲਓ ਜੀ, ਆਹ ਕਬੂਤਰ ਜੀ। ਠੀਕ ਹੈ ਜੀ।
ਆਹ ਦੇ ਪੰਜੇ
ਆਹ ਇਹਦੇ ਗੱਟੀ ਇੱਕ ਪਈ, ਗੱਟੀ ਜਿਹੜੀ ਪਈ ਹੈ। ਲਓ ਜੀ, ਪੱਕੀ ਗੱਟੀ ਪਈ ਏ। ਇਹ
ਦੂਸਰੀ ਵੀ ਕੱਟੀ ਪਈ ਸੀ, ਇਹਨੂੰ ਉਹ ਉਤਾਰਤੀ ਜੇ।
B S to.
B S to
ਠੀਕ ਹੈ ਜੀ। ਹਾਂਜੀ ਵੀਰ ਜੀ,
ਲਓ ਜੀ ਵੀਰ ਜੀ, ਮਾਦੀ ਚੈੱਕ ਕਰੋ, ਵੀਰ ਹੋਣੀ ਦੱਸ ਦੇਣਗੇ।
ਲਓ ਆਹ ਫੀਮੇਲ ਇੱਕ ਚੈੱਕ ਕਰ ਲਓ। ਠੀਕ ਹੈ ਜੀ, ਪਰ ਦਾ ਸ਼ੌਂਕ ਕਰਾ ਦਿਓ।
ਕੱਟੀ ਹੋਈ ਹੈ ਫਿਲਹਾਲ, ਬੱਚਿਆਂ ਦੇ ਪਾਈ ਹੈ ਫੁੱਲ ਮਾਦੀ।
ਠੀਕ ਹੈ। ਅੱਛਾ, ਇਹ ਬਰੀਡਿੰਗ ਵਾਲੀ।
ਹਾਂਜੀ ਹਾਂਜੀ, ਇਹਦਾ ਤੁਹਾਨੂੰ ਮੈਂ ਨਰ ਵਿਖਾਉਣਾ ਲਿਆ ਕੇ।
ਠੀਕ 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 ਹੈ ਜੀ। ਲਓ ਜੀ, ਹੁਣ ਸਾਬੀ ਵੀਰ ਲੈ ਕੇ ਆਇਆ ਕਬੂਤਰ।
ਕਬੂਤਰੀ ਹੈਗੀ ਹੈ।
ਕਬੂਤਰੀ ਹੈ ਜੀ।
ਹਾਂਜੀ, ਇਹ ਬੱਚਿਆਂ ਲਈ ਕਬੂਤਰੀ।
ਲਓ ਜੀ, ਕਰ ਲਓ ਜੀ ਅੱਖ ਦਾ ਇਹਦਾ ਸ਼ੌਂਕ।
ਤੇ ਕਮੈਂਟਾਂ 'ਚ ਜ਼ਰੂਰ ਆਪਣੇ ਭਰਾਵਾਂ ਨੇ ਦੱਸਣਾ ਵਾ ਤੁਹਾਨੂੰ ਕਿਵੇਂ ਲੱਗਦੀ ਪਈ ਹੈ।
ਬਹਿ ਜਾਣਾ ਇਹਨੇ ਵੇਖੀ।
ਮਲਵਈ ਆ,
ਜੇ ਮਾੜਾ ਵੀ ਹੋਵੇ ਤਾਂ ਵੀ
ਆਪਣੇ
ਭਾਵੇਂ ਸਾਹਮਣੇ ਪਾ
ਦੱਸ ਦਿਓ।
ਹਾਂਜੀ
ਸਕਦਾ ਸਾਹਮਣੇ।
ਹੂੰ
ਹੁੰਦਲ ਸਾਹਿਬ ਨੇ ਆਪਣੇ
ਮਲਵਈ ਆ।
ਬਹਿ ਜਾਣਾ ਸੀ ਭਾਜੀ।
ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਅੰਮ੍ਰਿਤਪਾਲ ਸਿੰਘ ਜੀ ਖੇਮਕਰਨ ਤੋਂ, ਬਾਊ ਮਸੀਹ ਜੀ, ਸੰਜੀਵ ਚੌਹਾਨ ਜੀ, ਨਵ ਭਾਜੀ
ਅੱਖ ਬੜੀ ਘੈਂਟ ਆ
ਨਹੀਂ।
ਹੈ, ਉਹ ਤੇਰਾ ਪਤਾ ਇੱਦਾਂ ਤਿੰਨ ਚਾਰ ਦਿਨ ਉੱਡਦਾ ਰਿਹਾ ਪਤਾ।
ਪੱਟੀ ਤੋਂ, ਉਹਨਾਂ ਦਾ ਵੀ ਧੰਨਵਾਦ। ਲਵ ਬੂਟਰ ਸਾਹਿਬ ਜੀ, ਪਰ ਦਾ ਸ਼ੌਂਕ ਕਰਾ ਦਿਓ ਜੀ।
ਕੱਟੀ ਹੈਗੀ, ਪੁੱਟਣੀ ਹੈਗੀ ਇਹ ਵੀ।
ਇਹ ਬਿੱਲੀ ਵੀ ਤਾਂ ਕਿਹੜੇ ਹੁੰਦੇ ਪਿੱਛੇ ਜਲਦ ਪਹਿਲਾਂ ਇਹ ਇਕੱਲਾ ਰਿਹਾ ਸੀ।
ਲਓ ਜੀ ਗੁਰਦੇਵ ਭਾਜੀ ਨੇ ਆਪਣੇ, ਜੱਸ ਸਮਰਾ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਆਪਾਂ ਨੂੰ ਹਰੇਕ ਵੀਡੀਓ 'ਚ ਕਮੈਂਟ ਕਰਦੇ ਆ ਜੀ। ਲਓ ਜੀ ਹੁਣ
ਜਿਹੜੀ ਤੁਹਾਨੂੰ ਅੱਗੇ ਡੱਬ ਵਾਲੀ ਮਾਦੀ ਵਿਖਾਈ ਜੇ, ਉਹਦੇ ਨਾਲ ਨਰ ਲਾਇਆ ਏ।
ਹਾਂਜੀ ਹਾਂਜੀ। ਲਓ ਜੀ ਅੱਗੇ ਪਹਿਲਾਂ ਤੁਹਾਨੂੰ ਸ਼ੌਂਕ ਕਰਾਇਆ ਉਹ ਕਬੂਤਰ ਤੋਂ ਪਹਿਲੇ, ਉਹਦੇ ਨਾਲ ਜਿਹੜਾ ਨਰ ਲਾਇਆ ਜੀ ਵੀਰ ਜੀ ਨਾਲ ਨੇ।
ਅੱਖ ਦਾ ਸ਼ੌਂਕ ਕਰੋ ਵੀਰ।
ਲਓ ਜੀ ਆਪਣੇ ਬਾਜਵਾ ਸਾਹਿਬ ਜੀ, ਉਹਨਾਂ ਦਾ ਧੰਨਵਾਦ। ਜੋਬਨ ਬਾਜਵਾ ਜੀ, ਉਹਨਾਂ ਦਾ ਵੀ, ਸਤਿੰਦਰ ਬਾਜਵਾ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਉਸਤਾਦ ਕੱਲੂ ਮਾਲ ਜੀ, ਉਹਨਾਂ ਦਾ ਧੰਨਵਾਦ ਆ। ਤੇ ਆਪਣੇ ਆ ਵੇਖ ਲਓ ਜੀ, ਸ਼ੌਂਕ ਕਰ ਲਓ ਕੋਈ ਕਬੂਤਰ ਜਿਹੜਾ ਹੁਣ ਕੱਟਿਆ ਹੈਗਾ, ਬਰੀਡਿੰਗ ਵਾਲਾ
ਹੂੰ
ਪੁੱਟਾਂ ਹੀ ਹਲੇ ਤੁਹਾਨੂੰ
ਕਬੂਤਰ। ਲਓ ਜੀ ਆਪਣਾ ਸਾਬੀ ਵੀਰ, ਵੀਰ ਜੀ ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ, ਇਹ ਕਿਹੜਾ ਕਬੂਤਰ ਜੀ?
ਇਹ ਭਾਜੀ ਗੋਲਡਨ ਜੋ, ਤੇ ਇਹ ਉੱਡਦਾ ਹੈਗਾ ਆਪਣਾ ਕਬੂਤਰ।
ਅੱਛਾ ਜੀ, ਲਓ ਜੀ ਵੀਰ ਜੀ ਨਾਲ ਦਾ ਕਬੂਤਰ ਉੱਡਦਾ ਜੀ,
ਹਾਂਜੀ, ਤੇ ਬਾਕੀ ਪਰ ਪਟਾਈ ਦੀ ਕਰਨੀ ਹੈਗੀ ਆ।
ਪਰ ਦਾ ਹੀ ਸ਼ੌਂਕ ਕਰਾਇਓ। ਹਾਂਜੀ
ਹਾਂਜੀ, ਤੇ ਕੰਨੀਆਂ ਦੇਤੀਆਂ ਇਹਨੂੰ ਕਬੂਤਰ ਨੂੰ।
ਠੀਕ ਹੈ ਜੀ।
ਹਾਂਜੀ, ਤੇ ਆਹ ਕਬੂਤਰ ਦੀ ਟੇਲ ਦਾ ਸ਼ੌਂਕ ਕਰੋ।
ਲਓ ਜੀ ਆਪਣੇ ਗੁਰਪ੍ਰੀਤ ਭਾਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ।
ਆ ਬਾਕੀ ਪੂਰਾ ਕਬੂਤਰ ਦੇਖ ਲਓ ਤੁਸੀਂ।
ਸ਼ਿਵ ਭਾਜੀ ਆ ਗੁਰਦਾਸ ਨੰਗਲ ਤੋਂ, ਉਹਨਾਂ ਦਾ ਵੀ ਧੰਨਵਾਦ ਆ। ਵਿਜੇ ਬਾਊ ਜੀ, ਵਿੱਕੀ ਭਾਜੀ ਛਿਆੜੇ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਲਓ ਜੀ ਵੀਰ ਜੀ
ਫਾੜ ਇਹਨੂੰ ਆ ਚੁੱਲੀਆਂ ਕਰ।
ਆ ਇੱਕ ਕਬੂਤਰੀ
ਓਏ ਉਹ ਨਹੀਂ ਬਹਿਣ ਦਾ, ਬੜੇ ਚਿਰ ਦਾ ਏਦਾਂ ਕਰਨ ਦਿਆ ਮੰਮਾ।
ਤੇ ਆਪਣੇ ਜੀ
ਇਹ ਉੱਡਦਾ ਹੈਗਾ ਵੀ ਕਬੂਤਰ,
ਭਾਲ ਕਰਕੇ ਨਾਲ ਮੈਂ ਉਹ ਨਹੀਂ ਲੈਂਦਾ।
ਠੀਕ
ਪੱਠਾ ਤਿਆਰ ਹੋਇਆ।
ਹਣੀ ਭਾਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਹਣੀ ਰੰਧਾਵਾ ਸਾਹਿਬ ਜੀ, ਪੱਪੂ ਡਰਾਈਵਰ ਸਾਹਿਬ ਜੀ, ਆਪਣੇ ਜਿੰਨੇ ਵੀ ਆਪਾਂ ਨੂੰ ਸਬਸਕ੍ਰਾਈਬਰ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ।
ਇਹ ਮਿੱਠੂ ਵੀਰ ਵੱਲੋਂ ਹੀ ਆਏ ਜਿਹੜੇ ਕੰਮ ਪੱਠਿਆਂ ਪੱਠੇ। ਉਹਨਾਂ ਕਹਿਣਾ ਚਿੰਨੀ ਮੰਗਣ ਤੇ ਰਹਿੰਦਾ ਕਦੀ ਕਦੀ ਕਿਸੇ ਨੇ ਕਹਿ ਦਿੰਦਾ ਬਾਬਾ।
ਪੀ ਬੀ ਜ਼ੀਰੋ ਟੂ ਵਾਲੇ ਉਹਨਾਂ ਦਾ ਵੀ ਧੰਨਵਾਦ, ਪੀ ਬੀ ਜ਼ੀਰੋ ਪੈਂਤੀ ਵਾਲੇ ਉਹਨਾਂ ਦਾ ਧੰਨਵਾਦ, ਮਾਨ ਪੀਜਨ ਕਸੂਰ ਵਾਲੇ ਆ ਜੀ।
ਇਹ ਵੀ ਪਰ ਪਟਾਈ ਕਰਨੀ ਹੈਗੀ ਆ।
ਹਾਂਜੀ ਵੀਰ ਜੀ।
ਇਹਦੀ ਪੂਛ ਦਾ ਸ਼ੌਂਕ ਕਰ ਲਓ।
ਲਓ ਜੀ ਟੇਲ ਦਾ। ਹਾਂਜੀ ਇਹ ਮਾਦੀ ਦਾ ਕੀ ਰਿਜ਼ਲਟ ਹੈ ਆਪਣੇ ਕੋਲ?
ਇਹ ਪੱਠਾ ਹੈਗਾ ਆਪਣਾ, ਕ- ਇਹ ਮਿੱਠੂ ਵੀਰ ਵੀਰ ਵੱਲੋਂ ਆਇਆ।
ਅੱਛਾ ਜੀ, ਠੀਕ ਠੀਕ ਠੀਕ।
ਹਾਂਜੀ, ਤੇ ਬਾਕੀ ਵੇਖ ਸਕਦੇ ਕਬੂਤਰ।
ਲਓ ਜੀ ਆਹ ਪੱਠਾ ਆਪਣੇ ਮਿੱਠੂ ਵੀਰ ਵੱਲੋਂ ਆਇਆ ਜੀ, ਇਹਨਾਂ ਨੂੰ ਗਿਫਟ ਆਇਆ।
ਉਹ ਜਾਈ ਮਿੱਠੂ।
ਓਕੇ ਹਾਂਜੀ ਵੀਰ ਜੀ,
ਹਾਂਜੀ ਵੀਰ ਜੀ, ਆ ਆਪਣਾ ਉਹ ਸੇਬੇ ਵਾਲਾ ਕਬੂਤਰ ਹੈਗਾ ਜਿਹੜਾ ਜੇਠ 'ਚ ਨਾ ਰਾਤ ਰਹਿ ਗਿਆ ਕਬੂਤਰ।
ਠੀਕ ਠੀਕ ਠੀਕ।
ਹਾਂਜੀ,
ਲਓ ਜੀ ਆਹ ਕਬੂਤਰ ਹੈਗਾ ਜੀ।
ਠੀਕ ਹੈ, ਪਰ ਦਾ ਸ਼ੌਂਕ ਕਰਾਇਆ ਜੀ।
ਜਿਹੜਾ ਥੱਲੇ ਵਾ ਕੇ ਸਗੋਂ ਵਧੀਆ ਬਣਾਉਣੀ ਸਮਾਨ ਚੀਨੀ ਓਏ ਪੂਰੀ ਵਧੀਆ ਬਣਨੀ ਹੈ ਕੰਮ ਆ, ਕਿਸੇ ਬੰਦੇ ਤੇ ਛੱਡ ਛੱਡ
ਓਕੇ ਹੈ ਜੀ, ਪੰਜਾਂ ਦਾ ਸ਼ੌਂਕ ਕਰਾਇਆ। ਲਓ ਜੀ, ਇਹ ਚੰਗਾ ਕਬੂਤਰ ਹੈਗਾ, ਇਹ ਸਾਹਮਣੇ ਰਹਿ ਕੇ ਸਾਹਮਣੇ।
ਮੋਹਰ ਵੀ ਲੱਗੀ ਹੈਗੀ ਇਹਨੂੰ।
ਲਓ ਜੀ, ਆ ਮੋਹਰੀ ਅਜੇ ਤੱਕ ਫਿੱਕੀ ਹੋਈ ਥੋੜ੍ਹੀ ਤੇ ਹੈਗੀ, ਕਲੀਅਰ ਹੈਗੀ ਬਿਲਕੁਲ ਬਿਲਕੁਲ। ਇਹ ਸਾਹਮਣੇ ਸ਼ੌਂਕ ਕਰਾਇਆ ਇੱਦਾਂ ਕਰਕੇ ਜੀ।
ਜਿਹੜੇ ਦੋ ਕਬੂਤਰ ਆਪਣਾ ਨਾਲ ਬੈਠਾ ਨਹੀਂ ਜਾ ਰਿਹਾ
ਇਹ ਸਾਹਮਣੇ ਰਹਿ ਕੇ ਰਾਤ ਰਿਹਾ ਜੀ, ਅੱਖਾਂ ਦੇ ਸਾਹਮਣੇ।
ਤੀਸਰੇ ਦਿਨ ਕਬੂਤਰ ਆਇਆ ਏ।
ਓਕੇ ਜੀ। ਲਓ ਜੀ, ਆ ਕਬੂਤਰ ਹੈਗਾ ਇੱਕ
ਮਾਦੀ ਏ।
ਮਾਦੀ।
ਹਾਂਜੀ।
ਠੀਕ ਠੀਕ, ਇਹਦਾ ਕੀ ਰਿਜ਼ਲਟ ਹੈ ਜੀ?
ਰਿਜ਼ਲਟ ਫਿਲਹਾਲ ਨਵੀਂ ਲਿਆਂਦੀ ਹੈ, ਵੇਖੋ ਕੀ ਰਿਜ਼ਲਟ ਦਿੰਦੀ ਹੈ।
ਠੀਕ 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 ਹੈ,
ਆਹ ਮਾਦੀ ਹੈ, ਫੁੱਲ ਕੱਟੀ ਹੋਈ ਹੈ। ਆਹ ਸ਼ੌਂਕ ਜੀ
ਠੀਕ ਹੈ,
ਨਿਸ਼ਾਨੀ ਤੌਰ ਤੇ ਕਿਨੇ ਧਾਗਾ ਬੱਧਾ ਹੋਇਆ, ਵੇਖੋ ਕਾਲਾ
ਠੀਕ
ਰੰਗ ਰੁੰਗ ਮੇਰੇ ਹਿਸਾਬ ਨਾਲ ਫਿਲਹਾਲ ਲੱਗਾ ਫਿੱਕਾ ਮਾੜਾ ਜਿਹਾ ਖਾਟਾ।
ਖੱਟਾ ਲੱਗਾ ਜੀ। ਲਓ ਜੀ, ਆਪਣੇ ਇਹ ਵੀ ਆਕਾਸ਼ ਵੀਰ ਆ, ਇਹਨਾਂ ਦੀ ਛੱਤ ਹੀ ਜਿਹਨੇ ਤੁਹਾਨੂੰ ਆਪਾਂ।
ਐ ਤੇ ਅੱਸੂ 'ਚ ਵੀ ਵਧੀਆ ਸ਼ੌਂਕ ਕਰਕੇ ਵਿਖਾਵਾਂਗੇ।
ਠੀਕ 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 ਹੈ ਜੀ। ਜੇਠ 'ਚ ਤੇ ਵਧੀਆ ਆ, ਸਾਰਿਆਂ ਵੇਖਿਆ।
ਚਲੋ ਅੱਸੂ 'ਚ ਵੀ ਵੇਖੋ, ਕਿਸਮਤ ਸਾਥ ਦੇਵੇ ਫੇਰ।
ਜ਼ਰੂਰ ਜ਼ਰੂਰ। ਠੀਕ ਠੀਕ।
ਕਿਸਮਤ ਥੋੜੇ।
ਰੱਬ ਕੀ ਰੰਗ ਦਿਖਾਉਂਦਾ।
ਲਓ ਜੀ, ਉਮੀਦ ਹੈ ਜੀ ਆਪਣੀ ਵੀਡੀਓ ਸਾਰੇ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ। ਮਿਲਦੇ ਹਾਂ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।